ਦੋਸਤੋ, ਸਤਿ ਸ਼੍ਰੀ ਅਕਾਲ। ਕੱਲ੍ਹ ਅਸੀਂ ਜੋ ਅ, ਸਾਡੇ ਸਕੂਲਾਂ ਦੇ ਵਿੱਚ ਟੀਚਰਸ ਦੀਆਂ ਪੋਸਟਾਂ ਖਾਲੀ ਪਈਆਂ ਨੇ, ਉਹਨਾਂ ਬਾਰੇ ਗੱਲ ਕਰ ਰਹੇ ਸੀ। ਆਮ ਆਦਮੀ ਪਾਰਟੀ ਦੀ ਜਦੋਂ ਸਰਕਾਰ ਬਣੀ, ਉਹਨਾਂ ਨੇ ਇੱਕ ਬੜਾ ਵੱਡਾ ਪ੍ਰਚਾਰ ਕੀਤਾ ਵੀ ਅਸੀਂ ਜੀ ਫੋਰਨ ਦੇ ਵਿੱਚ ਕਿਸੇ ਨੂੰ ਸਿੰਗਾਪੁਰ, ਕਿਸੇ ਨੂੰ ਕਿਸੇ, ਵੀ ਅਸੀਂ ਤਾਂ ਜੀ ਜਿਹੜੇ ਟੀਚਰਸ ਨੂੰ ਜਿਹੜੀ ਹੈ ਹੈੱਡ ਟੀਚਰਸ ਨੂੰ, ਟੀਚਰਸ ਨੂੰ ਟ੍ਰੇਨਿੰਗ ਜਿਹੜੀ ਉੱਥੋਂ ਦੇ ਰਹੇ ਹਾਂ ਤੇ ਬੜਾ ਇੱਕ ਬੜਾ ਕ੍ਰਾਂਤੀਕਾਰੀ ਸਟੈਪ ਹੈ। ਪਰ ਇਹ ਵੀ ਜਿਹੜੀ ਅਹ, ਜ- ਜਿਹੜੀ ਮੈਂ ਤੁਹਾਨੂੰ ਕਿਹਾ ਅਖੌਤੀ ਸਿੱਖਿਆ ਕ੍ਰਾਂਤੀ ਦਾ ਹੀ ਇੱਕ ਹਿੱਸਾ ਹੈ। ਜਦੋਂ ਅਸੀਂ ਦੇਖਾਂਗੇ ਜੇ ਤੇ ਇਹ ਦੋ ਦੋ ਤਿੰਨ ਤਿੰਨ ਦਿਨ ਦੀ ਟ੍ਰੇਨਿੰਗ ਹੁੰਦੀ ਹੈ, ਦੋ ਤਿੰਨ ਦਿਨ ਦੀ ਕੋਈ ਟ੍ਰੇਨਿੰਗ ਨਹੀਂ, ਉਹ ਸੈਮੀਨਾਰਸ ਹੁੰਦੇ ਨੇ। ਹਾਂ, ਟ੍ਰੇਨਿੰਗ ਹੁੰਦੀ ਹੈ ਕੋਈ ਪੰਦਰਾਂ ਦਿਨ ਦੀ ਹੋਵੇ, ਮਹੀਨੇ ਦੀ ਹੋਵੇ, ਜਿਹਦੇ ਨਾਲ ਕੀ ਫਰਕ ਪੈਂਦਾ ਹੈ। ਔਰ ਅਸੀਂ ਅੱਜ ਅਹ, ਇਹ- ਇਹ ਅੱਜ ਤੱਕ ਇੱਕ ਅੰਕੜੇ ਨਹੀਂ ਪੇਸ਼ ਕਰ ਸਕੇ ਵੀ ਕਿੰਨੇ ਇਹਨਾਂ ਨੇ ਟੀਚਰਸ ਨੂੰ, ਹੈੱਡ ਟੀਚਰਸ ਨੂੰ ਫੋਰਨ ਚ ਟ੍ਰੇਨਿੰਗ ਦਿੱਤੀ ਹੈ ਤੇ ਉਹ ਕਿੰਨੇ ਪਰਸੈਂਟ ਜਿਹੜੇ ਉਹਨਾਂ ਦੇ ਰਿਜ਼ਲਟ ਜਿਹੜੇ ਨੇ ਇੰਪਰੂਵ ਹੋਏ ਨੇ। ਪਰ ਇਸ ਕਿਸਮ ਦਾ ਇਹ ਨਾ ਅੰਕੜਾ ਦਿੱਤਾ, ਨਾ ਹੀ ਕੁਝ ਇੰਪਰੂਵ ਹੋਇਆ। ਹਾਂ, ਜੇ ਇਹਨਾਂ ਨੇ ਟ੍ਰੇਨਿੰਗ ਦੇਣ ਦੀ ਜੇ ਗੱਲ ਕਰਦੇ ਆ, ਜਿੱਥੇ ਸਾਡੇ ਆਪਣੇ ਟ੍ਰੇਨਿੰਗ ਸੈਂਟਰ ਨੇ, ਜੇ ਅਸੀਂ ਗੱਲ ਕਰੀਏ ਅਹ, ਉੱਥੇ ਵੀ ਜਿਹੜੀ ਹੈਗੀ ਸਟਾਫ ਦੀ ਸ਼ਾਰਟੇਜ ਹੈ। ਡਿਸਟ੍ਰਿਕਟ ਦੇ ਵਿੱਚ ਸਾਡੇ ਜਿਹੜੇ ਨੇ ਡਾਈਟ ਜਿਹਨੂੰ ਅਸੀਂ ਕਹਿੰਦੇ ਹਾਂ, ਡਿਸਟ੍ਰਿਕਟ ਦੇ ਵਿੱਚ ਐਜੂਕੇਸ਼ਨ ਜਿਹੜੇ ਟ੍ਰੇਨਿੰਗ ਸੈਂਟਰ ਹੁੰਦੇ, ਇੱਕ ਸੌ ਤਰਤਾਲੀ ਪੋਸਟਾਂ ਉੱਥੇ ਖਾਲੀ ਪਈਆਂ ਨੇ। ਐਸੇ ਤਰ੍ਹਾਂ ਨਾਲ ਜਿਹੜਾ S C E R T, ਜਿਹੜੀ ਕਿ ਅ, ਅ, ਜਿਸ ਦਾ ਮਤਲਬ ਕਿ State Council of Education Research and Training, ਉਹਦੇ ਵਿੱਚ ਸੱਤ ਵੈਕੈਂਸੀਆਂ ਖਾਲੀ ਪਈਆਂ ਨੇ। ਔਰ ਅ, ਸਾਡੇ ਸਟੇਟ ਦੇ ਵਿੱਚ ਇੱਕ ਹਜ਼ਾਰ ਅੱਠ ਸੌ ਜਿਹੜੇ ਚੁਰਾਸੀ ਸਕੂਲ ਨੇ, ਉਹ ਸਿੰਗਲ ਟੀਚਰ ਸਕੂਲ ਨੇ ਪ੍ਰਾਇਮਰੀ ਲੈਵਲ ਤੇ, ਤੇ ਇੱਕ ਸੌ ਸੈਂਤੀ ਜਿਹੜੇ ਨੇ ਅਪਰ ਪ੍ਰਾਇਮਰੀ ਲੈਵਲ ਤੇ ਜਿਹੜੇ ਸਿੰਗਲ ਟੀਚਰ ਸਕੂਲ ਨੇ। ਔਰ ਤੁਹਾਨੂੰ ਦੇਖ ਕੇ ਹੈਰਾਨੀ ਹੋਊਗੀ ਸੁਣ ਕੇ ਵੀ ਨੌਂ ਪਰਸੈਂਟ ਸਿਰਫ ਜਿਹੜੇ ਸਕੂਲ ਅਸੀਂ ਇਨਕਲੂਸਿਵ ਐਜੂਕੇਸ਼ਨ ਵਾਸਤੇ ਸਕੂਲ ਦੇ ਜਿਹੜੇ ਟੀਚਰਸ ਨੂੰ ਟ੍ਰੇਨ ਕਰ ਪਾਏ ਕਰ ਪਾਏ ਆ ਸਿਰਫ ਨੌਂ ਪਰਸੈਂਟ ਨੂੰ। ਇਸ ਕਰਕੇ ਇਹ ਜਿਹੜੀ ਕ੍ਰਾਂਤੀ, ਜਿਹੜੀ ਸਿੱਖਿਆ ਦੀ ਕ੍ਰਾਂਤੀ ਦੀ ਗੱਲ ਹੈ, ਇਹ ਅਖੌਤੀ ਕ੍ਰਾਂਤੀ ਦੀ ਕ੍ਰਾਂਤੀ ਹੈ। ਔਰ ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਆਪੇ ਇੱਕ ਗੱਲ ਕਰਕੇ ਜਿਹੜੀ ਆਪਣੀ ਗੱਲ ਖਤਮ ਕਰ ਦੇਣਾ ਵੀ ਸੋਚਣਾ ਤੁਸੀਂ ਹੈ, ਦੇਖਣਾ ਤੁਸੀਂ ਹੈ, ਵੀ ਸਿਰਫ ਪ੍ਰਚਾਰ ਤੇ ਪ੍ਰਸਾਰ ਦੇ ਨਾਲ ਜਿਹੜੇ ਹੈਗੀ ਗੱਲ ਨਹੀਂ ਬਣਨੀ। ਜੇ ਅਸੀਂ ਆਪਣੀ ਸਿੱਖਿਆ ਦੇ ਪੱਧਰ ਨੂੰ ਇੰਪਰੂਵ ਕਰਨਾ ਹੈ ਤਾਂ ਇਹਦੇ ਵਾਸਤੇ ਤੁਹਾਨੂੰ ਉਪਰਾਲੇ ਕਰਨੇ ਪੈਣਗੇ, ਨਾ ਕਿ ਸਿਰਫ ਪ੍ਰਚਾਰ ਹੀ ਕਰਨਾ ਪਊਗਾ। ਧੰਨਵਾਦ ਦੋਸਤੋ।